ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ੇ ਜੀ। ਸਭ ਹੱਸਦੇ ਵਸਦੇ ਰਹਿਣ ਆਪਣੇ ਪਰਿਵਾਰਾਂ ਦੇ ਵਿੱਚ। ਤੇ ਸਵੇਰ ਦਾ ਟਾਈਮ ਹੈ ਜੀ, ਤੇ ਆਪਾਂ ਪਸ਼ੂ ਨਵਾ ਪਿਆ ਕੇ ਬੰਨ੍ਹਤੇ ਆ, ਜਿਨ੍ਹਾਂ ਨੇ ਪਾਣੀ ਪੀਣਾ ਸੀ ਪੀ ਲਿਆ। ਤੇ ਜਦੋਂ ਹੁਣ ਆਪਾਂ ਦੁਬਾਰਾ ਅੰਦਰ ਕਰਨ ਲੱਗੇ ਤੇ ਆਪਾਂ ਦੁਬਾਰਾ ਫਿਰ ਇਹਨਾਂ ਨੂੰ ਪਾਣੀ ਵਿਖਾ ਦਾਂਗੇ, ਜਿਨ੍ਹਾਂ ਨੂੰ ਜਿੰਨੀ ਲੋੜ ਹੋਈ ਆਪੇ ਪੀ ਲੈਣਗੇ। ਤੇ ਪੱਠੇ ਆਪਾਂ ਪਾਤੇ ਆ ਤੇ ਥੋੜ੍ਹੇ ਘਣੇ ਆਪਣੇ ਪੱਠੇ ਬਚ ਗਏ ਆ, ਤੇ ਕਿਉਂਕਿ ਪੱਠੇ ਡਿੱਗ ਕੇ ਵਿੰਗੇ ਟੇਢੇ ਜਿਹੇ ਹੋ ਗਏ ਜੀ, ਪਤਾ ਨਹੀਂ ਲੱਗਦਾ, ਹਿਸਾਬ ਜਿਹਾ ਨਹੀਂ ਆਉਂਦਾ ਕਿੰਨੇ ਕੁ ਵੱਢ ਗਏ, ਕੀ ਕਰ ਗਏ। ਤੇ ਆਪਾਂ ਇਹ ਦੁਪਹਿਰੇ ਪਾ ਦਾਂਗੇ। ਤੇ ਇੱਧਰ ਆਪਾਂ ਖੁਰਲੀ ਭਰਤੀ ਸੀ। ਓਵਰ ਵੀ ਨਾ ਇਨਸਾਨ ਨੂੰ ਖਾਣਾ ਚਾਹੀਦਾ ਜੀ, ਨਾ ਡੰਗਰਾਂ ਨੂੰ ਪਾਉਣਾ ਚਾਹੀਦਾ। ਇਹ ਤਾਂ ਡੰਗਰ ਆ, ਹਨਾ, ਆਪਾਂ ਆਪਦੇ ਹਿਸਾਬ ਨਾਲ ਹੀ ਪੱਠੇ ਪਾ ਸਕਦੇ ਇਹਨਾਂ ਨੂੰ। ਤੇ ਫਿਰ ਪਸ਼ੂ ਜਾਂ ਇਨਸਾਨ ਆ ਕੋਈ, ਓਵਰ ਆਪਾਂ ਚੱਲਾਂਗੇ ਤਾਂ ਆਪਾਂ ਬਿਮਾਰ ਹੋਵਾਂਗੇ, ਤੇ ਹਰ ਇੱਕ ਚੀਜ਼ ਲਿਮਟ ਵਿੱਚ ਹੀ ਚਾਹੀਦੀ ਹੈ ਜੀ। ਤੇ ਇੱਧਰ ਆਪਾਂ ਥੋੜ੍ਹਾ ਘਣਾ ਗੋਹਾ ਇਕੱਠਾ ਕਰਕੇ ਸੁੰਬਰਤਾ ਸੀ, ਕਿਉਂਕਿ ਇੱਕ ਤਾਂ ਇੱਥੇ ਮੈਂ ਪੱਠੇ ਪਾਉਣ ਨੂੰ ਲੰਘਣਾ ਸੀਗਾ, ਫਿਰ ਅੱਡੇ ਦੇ ਵਿੱਚ, ਪੱਠਿਆਂ ਵਾਲੇ ਵਿੱਚ, ਜਾਣੀ ਕਿ ਅੱਡਾ ਕਹਿੰਦੀ ਮੈਂ ਇਹਨਾਂ ਨੂੰ, ਜਿੱਥੇ ਪੱਠੇ ਕੁਤਰਦੇ ਹਾਂ ਆਪਾਂ, ਉਹਦੇ ਵਿੱਚ ਗੋਹੇ ਵਾਲੇ ਪੈਰ ਆਉਂਦੇ, ਫਿਰ ਪਸ਼ੂਆਂ ਨੇ ਖਾਣਾ ਹੁੰਦਾ ਜੀ। ਆ ਨਿੱਕੀ ਮੇਰੇ ਮੂੰਹ ਵੱਲ ਝਾਕਦੀ ਹੈ। ਤੇ ਤਾਂ ਕਰਕੇ ਆਪਾਂ ਨੂੰ ਸਾਫ਼ ਸਫਾਈ ਕਰਨੀ ਪੈਂਦੀ ਹੈ ਜੀ। ਅਕਸਰ ਹਰ ਇੱਕ ਇਨਸਾਨ ਜਾਂ ਪਸ਼ੂ ਜਾਨਵਰ ਕੋਈ ਵੀ ਆ, ਖਾਣਾ ਤਾਂ ਸਾਫ਼ ਸੁਥਰਾ ਚਾਹੀਦਾ ਜੀ। ਤੇ ਤਾਂ ਕਰਕੇ ਆਪਾਂ ਸੁੰਬਰ ਸੂਰਤਾ ਸੀਗਾ ਤੇ ਹੁਣ ਪੱਠੇ ਪਾਏ ਆ ਤੇ ਆਪਾਂ ਧਾਰ ਦੀ ਤਿਆਰੀ ਕਰਦੇ ਆ, ਧਾਰ ਚੋ ਲਈਏ। ਤੇ ਅੱਜ ਕਿਉਂਕਿ ਥੋੜ੍ਹਾ ਜਿਹਾ ਠੰਡਾ ਮੌਸਮ ਹੈ, ਬਾਹਲਾ ਨਹੀਂ, ਥੋੜ੍ਹਾ ਜਿਹਾ ਠੰਡਾ ਮੌਸਮ ਹੈ ਤੇ ਮੱਖੀ ਮੱਛਰ ਹੈ ਨਹੀਂ ਗਾ, ਤਾਂ ਕਰਕੇ ਤੇ ਪੱਛੋਂ ਚੱਲਦੀ ਹੈ ਜੀ। ਪੱਛੋਂ ਤੋਂ ਭਾਵ ਜਾਣੀ ਕਿ ਪੱਛਮ ਵੱਲੋਂ ਹਵਾ ਆਉਂਦੀ ਹੈ ਤੇ ਥੋੜ੍ਹਾ ਜਿਹਾ ਠੰਡਾ ਵਾ, ਤਾਂ ਕਰਕੇ ਤੇ ਆਪਾਂ ਟਾਈਮ ਨਾਲ ਧਾਰ ਚੋ ਲੈਂਦੇ ਹਾਂ, ਫ੍ਰੀ ਹੋ ਜਾਂਗੇ, ਫਿਰ ਉੱਧਰ ਚੁੱਲ੍ਹੇ ਚੌਂਤੇ ਦਾ ਕੰਮ ਰਹਿ ਜੂਗਾ ਜੀ। ਆਪਾਂ ਅੰਦਰ ਅੰਦਰ ਉਹ ਕਰ ਲਾਂਗੇ, ਝਾੜੂ ਪੋਚਾ ਲਾ ਲਾਂਗੇ, ਦਾਲ ਸਬਜ਼ੀ ਬਣਾ ਲਾਂਗੇ, ਆਟਾ ਗੁੰਨ ਲਾਂਗੇ, ਦੁੱਧ ਬਾਅਦ ਸਾਂਭ ਲਾਂਗੇ। ਤੇ ਇੱਥੋਂ ਸ਼ੁਰੂ ਹੁੰਦੀ ਹੈ ਜੀ ਮਾਰਨਿੰਗ ਰੂਟੀਨ। ਤੇ ਚਲੋ ਜੀ, ਚੋਨੇ ਆ ਧਾਰ ਤੇ ਕਰਦੇ ਆ ਕੰਮ ਧੰਦੇ, ਹੁੰਨੇ ਆ ਟਾਈਮ ਨਾਲ ਫ੍ਰੀ ਅੱਜ, ਕਿਉਂਕਿ ਥੋੜ੍ਹਾ ਜਿਹਾ ਖੇਤ ਦਾ ਕੰਮ ਵੀ ਘੱਟ ਗਿਆ ਵਾ। ਝੋਨਾ ਵਗੈਰਾ ਲੱਗ ਗਿਆ, ਰੇਹਾਂ ਰੂਹਾਂ ਪੈ ਗਈਆਂ, ਹੁਣ ਸਪਰੇਅ ਕੱਲ੍ਹ ਕਰ ਚੁੱਕੇ ਆ ਇਹ, ਵੇਖੋ ਹੁਣ ਕਿੱਦਾਂ ਕਰਦੇ ਆ, ਤੇ ਥੋੜ੍ਹਾ ਜਿਹਾ ਕੰਮ ਸੌਖਾ ਹੋ ਜਾਊਗਾ। ਠੀਕ ਆ ਜੀ, ਮਿਲਦੇ ਆ ਥੋੜ੍ਹੇ ਟਾਈਮ ਬਾਅਦ ਤੇ ਆਪਾਂ ਧਾਰ ਚੋ ਲਈਏ। ਹਾਂਜੀ ਜੀ, ਮੀਂਹ ਪੈ ਕੇ ਹਟ ਗਿਆ ਸੀ ਸੁਬਾਹ ਜੀ, ਬਾਅਦ ਚ ਮੀਂਹ ਆ ਗਿਆ ਤੇ ਆਪਣਾ ਕੈਮਰਾ ਚੱਕਣ ਦਾ ਟਾਈਮ ਨਹੀਂ ਲੱਗਿਆ। ਤੇ ਆਪਾਂ ਹੁਣ ਆਏ ਆ ਪਸ਼ੂਆਂ ਦੇ ਵਿੱਚ, ਇਹਨਾਂ ਨੂੰ ਥੋੜ੍ਹੇ ਜਿਹੇ ਤਾਂ ਪੱਠੇ ਪਾਤੇ ਸੀ ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪਿਆ ਕੇ ਬਾਹਰਲੇ ਪਾਸੇ ਕਰ ਦਈਏ ਤੇ ਉਹ ਵੀ ਆ ਗਈ ਆ ਕੰਮ ਵਾਲੀ, ਉਹ ਗੋਹਾ ਚੱਕ ਦੂਗੀ ਤੇ ਆਪਾਂ ਬਾਅਦ ਚ ਪੱਠੇ ਕੁਤਰ ਕੇ ਪਾਵਾਂਗੇ। ਸੁਬਾਹ ਵਾਲੇ ਪੱਠੇ ਬਚੇ ਦੁਪਹਿਰੇ ਕੰਮ ਆ ਗਏ ਜੀ, ਚੱਲ ਉਹਨਾਂ ਨੂੰ ਪਾਤੇ। ਤੇ ਘਰੇ ਪ੍ਰਾਹੁਣੇ ਆਏ ਸੀ ਤੇ ਉੱਧਰ ਟਾਈਮ ਲੱਗ ਗਿਆ, ਕੁਛ ਕੁਛ ਮੀਂਹ ਪੈਣ ਲੱਗ ਗਿਆ, ਤਾਂ ਕਰਕੇ ਜੀ ਟਾਈਮ ਨਹੀਂ ਲੱਗਿਆ। ਤੇ ਚਲੋ ਜੀ ਆਪਾਂ ਹੁਣ ਇਹਨਾਂ ਨੂੰ ਪਾਣੀ ਧਾਣੀ ਪਿਆ ਦਈਏ ਤੇ ਪੱਠੇ ਆਪ ਹੀ ਕੁਤਰ ਕੇ ਵਹਿਣੇ ਆ ਟਰਾਈ ਲਾ ਕੇ, ਜੇ ਥੋੜੇ ਘਣੇ ਹੀ ਕੁਤਰੇ ਗਏ, ਕਿਉਂਕਿ ਸਰਦਾਰ ਜੀ ਚਲੇ ਗਏ ਖੇਤ। ਤੇ ਮੈਂ ਵੇਟ ਕਰ ਕਰਕੇ, ਉਡੀਕ ਕਰ ਕਰਕੇ ਤੇ ਹੁਣ ਆਪ ਹੀ ਕੁਤਰ ਕੇ ਪਾਉਣੇ ਆ ਜੀ। ਨਾਲ ਉਹਨੂੰ ਲਾ ਲੈਣੇ ਵਿਚਾਰੀ ਨੂੰ, ਜੇ ਲੱਗ ਜੂਗੀ ਤਾਂ ਕਤਰਾ ਦੂਗੀ ਨਾਲ। ਹੋਰ ਤਾਂ ਕੋਈ ਗੱਲ ਨਹੀਂ ਜੀ, ਚਰੀ ਇੱਕ ਤਾਂ ਪਹਿਲਾਂ ਹੀ ਵੱਡੀ ਜ਼ਿਆਦੇ ਸੀਗੀ ਤੇ ਹੁਣ ਕੁਛ ਡਿੱਗ ਕੇ ਪੱਠੇ ਮੀਂਹ ਦੇ ਨਾਲ, ਹਨੇਰੀ ਦੇ ਨਾਲ, ਤੇ ਹੋਰ ਫੁੱਟੇ ਬਾਹਲੇ ਵਿੰਗ ਤੜਿੰਗੇ ਹੋਏ ਪਏ ਆ ਤੇ ਰੁੱਗ ਲਾਉਣੇ ਔਖੇ ਆ, ਮੈਥੋਂ ਲੱਗਦੇ ਨਹੀਂ, ਮੁੜ ਕੇ ਬਾਹਾਂ ਤੇ ਪੱਛ ਜੇ ਲੜ ਜਾਂਦੇ ਆ, ਬਾਹਾਂ ਤੇ ਜ਼ਖਮ ਹੋ ਜਾਂਦੇ, ਫਿਰ ਚੁੱਲ੍ਹੇ ਚੌਂਤੇ ਦਾ ਕੰਮ ਕਰਨਾ ਹੁੰਦਾ, ਸੇਕ ਮੂਹਰੇ ਫਿਰ ਉਹ ਚਮਲਾਉਂਦੀਆਂ ਬਾਹਾਂ। ਹੋਰ ਤਾਂ ਕੋਈ ਗੱਲ ਨਹੀਂ ਜੀ, ਕੰਮ ਤਾਂ ਕਰ ਹੀ ਲੈਣੇ ਆ, ਕਰਨੇ ਹੀ ਪੈਣੇ ਆ, ਕਰਦੇ ਜਦੋਂ ਮਾਲ ਡੰਗਰ ਰੱਖਿਆ, ਖਿਆਈ ਸਖਿਆਈ ਤਾਂ ਝੱਲਣੀ ਪੈਣੀ ਆ ਜੀ। ਠੀਕ ਆ ਜੀ, ਮਿਲਦੇ ਆ ਥੋੜੀ ਦੇਰ ਬਾਅਦ। ਲਓ ਜੀ, ਆਪਾਂ ਇੱਕ ਟੋਕਰਾ ਕੁਤਰ ਕੇ ਪਾਤਾ ਹੈ ਕਿ ਇਹਨਾਂ ਨੂੰ ਨਾਲ ਦੀ ਨਾਲ ਕੁਤਰ ਲਵੇ। ਠੀਕ ਹੈ ਜੀ। ਹਾਂਜੀ, ਆਪਾਂ ਪੱਠੇ ਕੁਤਰ ਕੇ ਦਿੱਤੇ ਆ ਪਾ ਤੇ ਦੋ ਮਿੰਟ ਸਾਹ ਲੈ ਕੇ ਤੇ ਹੁਣ ਆਪਾਂ ਕਰ ਦਈਏ ਵੀਡੀਓ the and ਜੀ। ਤੇ ਇਹ ਖਾ ਰਹੀਆਂ ਪੱਠੇ ਤੇ ਇੱਧਰ ਆਪਾਂ ਪੱਠੇ ਕੁਤਰਤੇ ਆ ਤੇ ਆਪੇ ਆ ਕੇ ਸਰਦਾਰ ਜੀ ਵੱਢ ਲੈਣਗੇ। ਇੰਨੀ ਕੁ ਇਹਨਾਂ ਦੀ ਉਡੀਕ ਕਰਕੇ ਪੱਠੇ ਕੁਤਰ ਲਏ ਆ ਜੀ, ਕਿਉਂਕਿ ਉਹ ਵੀ ਥੱਕੇ ਆ, ਖੇਤ ਦਾ ਕੰਮ ਸਾਰੀ ਦਿਹਾੜੀ ਨਹੀਂ ਨਿਬੜਦਾ ਗਾ। ਤੇ ਆਪਾਂ ਪਸ਼ੂਆਂ ਦਾ ਪਾਣੀ ਪਿਆ ਕੇ ਤੇ ਪੱਠੇ ਪਾਤੇ ਆ ਜੀ, ਹੁਣ ਧਾਰ ਚੋਲਾਂਗੇ। ਤੇ ਆਪਾਂ ਕਰਦੇ ਆ ਵੀਡੀਓ the and ਵੀ ਇੱਥੇ ਜੀ, ਕਿਉਂਕਿ ਟਾਈਮ ਕਾਫੀ ਹੋ ਗਿਆ, ਛੇ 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 ਤੋਂ ਛੇ ਤੋਂ ਉੱਪਰ ਟਾਈਮ ਹੋ ਗਿਆ, ਹਾਂਜੀ। ਤੇ ਦੋ ਮਿੰਟ ਸਾਹ ਲੈ ਕੇ, ਪਾਣੀ ਧਾਣੀ ਪੀ ਕੇ ਤੇ ਚੋਨੇ ਆ ਧਾਰ ਤੇ ਕਰਦੇ ਆ ਰੋਟੀ ਟੁੱਕ। ਮਿਲਦੇ ਆ ਜੀ ਹੋਰ ਵੀਡੀਓ ਦੇ ਨਾਲ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਹੁੰਦੀ ਆ ਤਾਂ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ ਜੀ। ਠੀਕ ਆ ਜੀ। ਮੌਸਮ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ, ਵੈਸੇ ਠੰਡਾ ਹੋ ਗਿਆ ਵਾ, ਨਹੀਂ ਇੰਨਾ ਤਾਜ਼ਾ ਲੱਗਾ ਪੱਠੇ ਕੁਤਰਦਿਆਂ ਨੂੰ ਤੇ, ਪਰ ਹੈਗਾ ਥੋੜ੍ਹਾ ਜਿਹਾ ਤਾਂ ਕੰਮ ਕਰਦਿਆਂ ਨੂੰ ਗਰਮੀ ਆਉਂਦੀ। ਵੈਸੇ ਤਾਂ ਸਹੀ ਹੈ ਜਿਹਨੇ ਫ੍ਰੀ ਰਹਿਣਾ ਜੀ। ਠੀਕ ਹੈ ਜੀ, ਮਿਲਦੇ ਆ ਹੋਰ ਵੀਡੀਓ ਦੇ ਨਾਲ। ਓਕੇ, ਬਾਏ ਜੀ ਸਾਰਿਆਂ ਨੂੰ। ਧੰਨਵਾਦ ਜੀ ਸਾਰਿਆਂ ਦਾ ਜੋ ਮੇਰੀ ਵੀਡੀਓ ਨੂੰ ਦੇਖਦੇ ਆ, ਲਾਈਕ, ਕਮੈਂਟ, ਸ਼ੇਅਰ ਕਰਦੇ ਆ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਧੰਨਵਾਦ ਜੀ। ਬਾਏ।